ਕ੍ਰਿਵਾਹਿ ਗੁਰੂ ਸਾਹਿਬ ਜੀਓ ਵਾਹਿਗੁਰੂ ਜੀ ਕੋ ਵਾਹਿ ਸਿਖਤ ਖਸਮ ਦੇ ਨੂਰ ਅਰਸੋ ਕੁਰਸੋ ਝਟਿਆ ਤੋ ਜੁਠੇ ਸਤੇ ਪਾਪ ਸਾਹ ਮਲ ਜਨ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਈ ਪ੍ਰਭ ਮੇਰਾ ਇਹ ਬੇਨਤੀ ਸੋ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਤੇਰੇ ਸਤਨਾਮ ਸ੍ਰੀ ਵਾਹਿਗੁਰੂ ਸਾਰੇ ਜੀਓ ਤਨਾਸਰੇ ਮਹੱਲਾ ਤੌਖਾ ਇਸ਼ਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸਹਿ ਕਾਮ ਤੀਨਾ ਸੋ ਐਸਾ ਹਰ ਧਿਆਇਐ ਮੇਰੇ ਜੀੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਕਿਸ਼ਾ ਪੂਰਕ ਸਰਬ ਸੁਖ ਦਾਤਾ ਹਰ ਜਪ ਬਸ ਹੈ ਕਾਮ ਤੀਨਾ ਸੋ ਐਸਾ ਹਉ ਧਿਆਈਏ ਮੇਰੇ ਜੀੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਆਨੰਦ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈਐ ਹਰ ਪ੍ਰਚਨ ਰਿਜਣਾ ਰਹਾ ਜੈ ਹਰ ਸਿਮਰਨ ਪਿਆ ਤੇ ਅਪਾਰ ਗਤ ਕੀਨੀ ਬਰਪਾ ਗੀਹਾਰ ਜਪਣਾ ਜਨ ਨਾਨਕ ਕੋ ਮਤ ਦਿਨੀ ਜਪ ਹਰ ਭਗਤਨ ਤਰਣਾ ਦੇਵ ਦਾ ਸਿਮਰਨ ਭਇਆ ਤੇ ਆਪਾਦ ਗਤ ਕੀਨੀ ਵੱਡ ਪਾਪ ਰੇ ਹਰ ਜਪਣਾ ਜਨ ਨਾਨਕ ਤੋ ਗੁਰ ਏ ਮਤ ਦਿਨੀ ਜਪ ਹਰ ਭਗਤਨ ਤਰਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ